ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਨਾਲ ਹੈਗਾ।
ਅੱਜ ਆਪਾਂ ਆਏ ਹੋਏ ਆ ਮੌੜ ਬੱਕਰਾ ਮੰਡੀ ਤੇ। ਬਾਈ ਜੀ, ਇਹ ਬੱਕਰਾ ਖਰੀਦਿਆ ਬਾਈਆਂ ਨੇ, ਆਪਾਂ ਕਰਦੇ ਆਂ ਗੱਲਬਾਤ, ਕੈ ਦੰਦ ਆ, ਕਿੰਨੀ ਹਾਈਟ ਆ ਤੇ ਕਿੰਨੇ ਦਾ ਖਰੀਦਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਨੂੰਮਾਨਗੜ੍ਹ ਤੋਂ ਵੀਰੇ, ਸ਼ੌਕਤ ਅਲੀ ਨਾਮ ਹੈ ਮੇਰਾ, ਰੋਡ ਵਾਲੇ ਪਿੰਡ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਕੈ ਦੰਦ ਬੱਕਰਾ ਜੀ ਪਹਿਲਾਂ ਤਾਂ?
ਛੇ ਦੰਦ ਵੀਰੇ,
ਛੇ ਦੰਦ ਜੀ। ਪੱਟੇ ਬਾਈ ਦੰਦ?
ਛੇ ਛੇ ਦੰਦ, ਛੇ
ਛੇ ਦੰਦ ਆ ਬਾਈ ਜੀ। ਹਾਈਟ ਕਿੰਨੀ ਹੈ ਜੀ ਇਹਦੀ?
ਛਿਆਲੀ ਇੰਚ।
ਛਿਆਲੀ ਜੀ। ਲਓ ਬਾਈ ਜੀ, ਛਿਆਲੀ ਇੰਚ ਹਾਈਟ ਆ। ਹਜੇ ਬੇਲ ਵੀ ਦੇਖੋ, ਫੁੱਲ ਬੇਲ ਆ। ਬਹੁਤ ਸੋਹਣਾ ਬੱਕਰਾ। ਕਿੰਨੇ ਦਾ ਖਰੀਦਿਆ ਜੀ ਆਪਾਂ?
ਬੱਕਰਾ ਖਰੀਦਿਆ ਆਪਾਂ ਇੱਕ ਲੱਖ ਵੀਹ ਹਜ਼ਾਰ ਦਾ ਵੀਰੇ।
ਇੱਕ ਲੱਖ ਵੀਹ ਹਜ਼ਾਰ ਦਾ ਜੀ। ਲਓ ਬਾਈ ਜੀ, ਇੱਕ ਲੱਖ ਵੀਹ ਹਜ਼ਾਰ ਦਾ ਬਾਈਆਂ ਨੇ ਖਰੀਦਿਆ ਬੱਕਰਾ ਮੌੜ ਬੱਕਰਾ ਮੰਡੀ ਤੋਂ। ਬਹੁਤ ਸੋਹਣਾ ਬੱਕਰਾ, ਫੁੱਲ ਹਾਈਟ ਆ, ਨੱਕ ਨਕੌੜੇ ਦਾ ਬਹੁਤ ਸੋਹਣਾ ਜੀ, ਚਿੱਟੀ ਅੱਖ ਆ, ਕੰਨਾਂ ਦੀ ਕੁਆਲਿਟੀ ਦੇਖੋ ਬਾਈ ਜੀ, ਬਹੁਤ ਸੋਹਣਾ ਬੱਕਰਾ। ਇਸ ਤਰ੍ਹਾਂ ਦੇ ਬੱਕਰੇ ਖਰੀਦਣ ਵਾਸਤੇ ਬਾਈ ਜੀ ਮੌੜ ਮੰਡੀ ਬੱਕਰਾ ਮੰਡੀ ਤੇ ਜ਼ਰੂਰ ਆਇਆ ਕਰੋ। ਆਪਣਾ ਸੇਲ ਪਰਚੇਜ ਦਾ ਕੰਮ ਹੈ ਜੀ?
ਨਹੀਂ, ਆਪਾਂ ਸੇਲ ਹੀ ਕਰ ਦਿੰਦੇ ਆ ਘਰੇ, ਜਦ ਬੱਕਰੇ ਆਪਣੇ ਇਸ ਤੋਂ ਵੱਡੇ ਵੱਡੇ ਘਰੇ ਹੀ ਖੜਦੇ ਆ। ਇੱਕ ਸੌ ਸੱਠ ਕਿਲੋ ਸੱਤਰ ਕਿਲੋ ਦਾ ਬੱਕਰਾ ਆਪਣੇ ਘਰੇ ਮੌਜੂਦ ਮਿਲੂਗਾ।
ਠੀਕ ਹੈ ਜੀ। ਠੀਕ ਹੈ ਜੀ।
ਛਿਆਲੀ ਸੰਤਾਲੀ ਇੰਚ ਬੱਕਰਾ ਸਾਡੇ
ਸੰਤਾਲੀ ਛਿਆਲੀ ਇੰਚ ਦੇ ਆਪਣੇ ਬੱਕਰੇ ਆਮ ਹੀ ਰਹਿੰਦੇ ਘਰੇ।
ਆਮ ਰਹਿੰਦਾ ਘਰੇ।
ਓਕੇ ਬਾਈ ਜੀ, ਧੰਨਵਾਦ।
ਠੀਕ ਹੈ ਬਾਈ ਜੀ।